ਉਹ ਵਿਆਹ ਵਿਆਹ ਤਾਂ ਕਰੀ ਜਾਂਦਾ, ਜਦੋਂ ਵਿਆਹ ਦਾ ਲੱਡੂ ਤੇਰੇ ਸੰਗ 'ਚ ਫਸਿਆ ਨਾ, ਤੈਨੂੰ ਫੇਰ ਪਤਾ ਲੱਗੂ।
ਮੇਰਾ ਵਿਆਹ ਫਿਰ ਕਦੋਂ ਕੁ ਹੋ ਜੂ ਯਾਰ?
ਮੈਂ ਜਦੋਂ ਸੋਚੇਗਾ ਤੇਰਾ ਕੰਮ ਕਾਰ ਬਣ ਜਾਏਗਾ, ਪਰ ਤੂੰ ਵਿਆਹ ਦੀ ਤਿਆਰੀਆਂ ਕਰ।
ਕੱਲ ਨੂੰ ਫਿਰ ਹੋ ਜੂ ਮੇਰਾ ਵਿਆਹ?
ਪੱਕਾ।
ਓਏ ਪਾਪੇ ਲਾ ਰੋਟੀ।
ਉਹ ਤੌਰੀਏ ਡਰਾਈ ਦਿੱਤਾ ਸੀ, ਬੋਲਾ ਤਾਂ ਨਹੀਂ ਹੈਗਾ ਮੈਂ।
ਚੱਲ ਵੀ ਘਰੇ, ਘਰ ਸੁੰਨਾ ਪਿਆਗਾ, ਤੱਦ ਕੱਢੀ ਜਾਂਦਾ ਇੱਥੇ ਬੈਠਾ।
ਹੋ ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ ਹੈ, ਬਾਪੂ ਨਾ ਮੰਨਦਾ ਮੇਰਾ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ ਹੈ, ਬਾਪੂ ਨਹੀਂ ਮੰਨਦਾ ਮੇਰਾ। ਉਹ ਖਾਲੀ ਪੁੱਤ ਮਨਾਈ।
ਲੱਗੇ ਓਏ।
ਕਿਉਂ ਬਾਪੂ, ਆ ਗਿਆ?
ਉਹ ਗਾਣੇ ਜੇ ਨਾ ਗਾਇਆ ਕਰ ਸਾਰਾ ਦਿਨ।
ਹੂੰ।
ਆਹ ਉਹ ਦੇਖ ਕਿਹੜਾ ਬੇੜਾ ਆ ਗਿਆ, ਮਾੜਾ ਮੋਟਾ ਡੰਗਰ ਪਸ਼ੂ ਅੰਦਰ ਬੰਨ।
ਬਾਪੂ, ਡੰਗਰ ਪਸ਼ੂ ਵੀ ਮੈਂ ਬੰਨ ਦਿੰਨਾ ਹੈ, ਡੰਗਰ ਪਸ਼ੂਆਂ ਧੀਆਂ ਮੈਂ। ਤੂੰ ਕਿਹੜਾ ਮੇਰਾ ਵਿਆਹ ਕਰਨਾ? ਗਾਣੇ ਗਾਣੇ ਹੀ ਗਾਉਣੇ ਨੇ, ਗਾਣਾ ਗਾ ਕੇ ਮੈਂ ਗੁਜ਼ਾਰਾ ਕਰਦਾ, ਹੋਰ ਵਿਆਹ ਤੂੰ ਮੇਰਾ ਕਰਦਾ ਨਹੀਂ।
ਉਹ ਕਰ ਦਿੰਨੇ ਆ, ਵਿਆਹ ਵੀ ਕਰਦੇ ਆ।
ਹਾਂ।
ਕੋਈ ਨਹੀਂ ਕਰਦਾ, ਮੈਂ ਜਾ ਕੇ ਆਉਣਾ ਤੇਰੀ ਭਾਨੀ ਚਾਚੀ ਕੋਲੇ।
ਤੂੰ ਜਾ ਕੇ ਉਹਨੂੰ ਐ ਕਹਿ ਕੇ ਟੁੱਟੀ ਭੱਜੀ ਜੀ ਕੋਈ ਲਿਆ ਦੇ ਭਾਲ ਭੂਲ ਕੇ ਕੋਈ ਪੇਕਿਆਂ ਤੋਂ।
ਕੋਈ ਨਹੀਂ, ਜਾ ਕੇ ਆਉਣਾ, ਕਰ ਲੈ ਕੰਮ ਤੂੰ।
ਹਾਂ। ਉਮਰ ਮੇਰੀ ਭੈਣ ਦੀ ਚਾਲੀ ਸਾਲ ਦੀ ਹੋਈ ਖੜੀ ਐ, ਵਿਆਹ ਬਾਰੇ ਤੂੰ ਮੇਰਾ ਸੋਚਦਾ ਨਹੀਂ ਯਾਰ।
ਉਹ ਕਰ ਦਿੰਨੇ ਆ, ਕਰਦਾ ਕਰਦਾ ਮੈਂ ਹੱਲ ਕੋਈ।
ਹਾਂ, ਤੂੰ ਤਾਂ ਐਂ ਕਹਿ ਦੇਣਾ ਮੈਂ ਕਰਦਾ, ਕੋਈ ਨਹੀਂ ਹਿੱਲਾ ਕਰਦਾ, ਮੈਂ ਕਰਦਾ, ਕੋਈ ਨਹੀਂ ਕਰਦਾਗਾ, ਪਤਾ ਨਹੀਂ ਕਦੋਂ ਕਰੇਗਾ, ਤੇਰੀ ਨਹੀਂ ਮੈਨੂੰ ਤਾਂ ਸਮਝ ਆਉਂਦੀ ਯਾਰ।
ਵਿਆਹ ਸਾਰਾ ਦਿਨ ਵਿਆਹ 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 ਲਾਈ ਆ। ਉਹ ਵਿਆਹ ਵਿਆਹ ਤਾਂ ਕਰੀ ਜਾਂਦਾ, ਜਦੋਂ ਵਿਆਹ ਦਾ ਲੱਡੂ ਤੇਰੇ ਸੰਗ 'ਚ ਫਸਿਆ ਨਾ, ਤੈਨੂੰ ਫੇਰ ਪਤਾ ਲੱਗੂ।
ਉਹ ਲੱਡੂ ਕੋਈ ਨਹੀਂ ਸੰਗ ਚ ਫਸਦਾ। ਲੱਡੂ ਵੱਜ ਕੇ ਬਨੇਰੇ ਵਿੱਚ ਟੁੱਟਿਆ, ਸੁੱਤੀਏ ਨੀ ਜਾਗ ਅੱਲੜਿਆ।
ਓਏ ਤੂੰ ਸਾਰਾ ਦਿਨ ਗਾਣੇ ਨਾ ਗਾਇਆ ਕਰ, ਨਾ ਗਾਇਆ ਕਰ।
ਅਗਲਾ ਟੱਪਾ ਤਾਂ ਸੁਣ ਤੂੰ। ਸਾਨੂੰ ਅੱਲੜਾਂ ਨੂੰ ਨੀਂਦ ਪਿਆਰੀ, ਸੁੱਤੀ ਨਾ ਜਗਾਈ ਚੰਨ ਵੇ।
ਤੂੰ ਖਾੜੇ ਨਾਲ ਲਾਉਣ ਲੱਗ ਜੀ, ਤੂੰ ਬਹਿ ਜਾ।
ਜਾ ਭਾਈ ਜਾ ਬਾਪੂ ਯਾਰ, ਤੂੰ ਤਾਂ ਮੇਰਾ ਗਾਣੇ ਦੀ ਪੱਟੀ ਮਿਸ ਕਰਤੀ। ਇੰਨਾ ਵਧੀਆ ਮੈਂ ਗਾਣਾ ਸੁਣਾਇਆ ਸੀ ਤੈਨੂੰ। ਵਿਆਹ ਦਾ ਤੂੰ ਮੇਰਾ ਕੀ ਕਰਨਾ, ਗਾਣਾ ਵੀ ਨਹੀਂ ਸੁਣ ਸਕਦਾ ਮੇਰੇ ਤੋਂ। ਚੱਲ ਵੀ ਗੱਗਾ ਸਿਆਂ, ਫੇਰ ਪਾ ਪੱਠੇ।
ਸਤਿ ਸ਼੍ਰੀ ਅਕਾਲ ਬੀਬੀ, ਹੋਰ ਠੀਕ ਠਾਕ ਹੋ?
ਹਾਂ, ਠੀਕ ਆ ਪੁੱਤ।
ਹੋਰ ਸਿਹਤ ਠੀਕ ਰਹਿੰਦੀ ਆ?
ਤੁਹਾਡੇ ਹਾਂ ਹੈ ਵਧੀਆ। ਤੂੰ ਦੱਸ ਪੁੱਤ, ਤੁਹਾਡਾ ਪਰਿਵਾਰ ਵਧੀਆ?
ਹਾਂ ਠੀਕ ਹੈ ਬੀਬੀ, ਵਧੀਆ ਬਸ। ਹੋਰ ਹੋਰ ਭਾਨੇ ਤੁਸੀਂ ਠੀਕ ਹੋ?
ਹੋਰ? ਹਾਂ ਠੀਕ ਆ ਵੀਰੇ, ਹੋਰ ਕਿਵੇਂ ਆਉਣੇ ਆ?
ਬਸ ਤੁਹਾਨੂੰ ਪਤਾ ਹੀ ਹੈ, ਘਰੇ ਔਖਾ ਹੋਇਆ ਪਿਆ ਰੋਟੀ ਪਾਣੀ ਦਾ। ਅੱਗੇ ਦੀ ਮਾਂ ਦਾ ਤੁਹਾਨੂੰ ਪਤਾ ਵੀ ਕਿੰਨਾ ਟਾਈਮ ਹੋ ਗਿਆ।
ਹਾਂ।
ਤੇ ਹੁਣ ਇਕੱਲੇ ਜਾਣੇ ਆ ਦੋਨੇ ਜਾਣੇ ਅਸੀਂ, ਸਾਨੂੰ ਰੋਟੀ ਪਾਣੀ ਦਾ ਬਹੁਤ ਔਖਾ ਹੋਇਆ ਪਿਆ।
ਉਹ ਤਾਂ ਹੈ, ਔਖਾ ਤਾਂ ਹੋ ਜਾਂਦਾ ਜਨਾਨੀਆਂ ਬਿਨਾਂ।
ਹਾਂ ਹੋਰ ਉਹ ਵੀ ਵਿਚਾਰਾ ਇਕੱਲਾ ਕੀ ਕਰੇ, ਸਾਰਾ ਦਿਨ ਕੰਮ ਉਹਨੂੰ ਆਪ, ਬੁੜੀਆਂ ਵਾਲੇ ਕੰਮ ਵੀ ਉਹਨੂੰ ਆਪ ਕਰਨੇ ਪੈਂਦੇ ਸਾਰੇ, ਰੋਟੀ ਪਾਣੀ, ਪੋਚੇ ਦਾ, ਲੀੜੇ ਕੱਪੜੇ ਦਾ, ਸਾਰਾ ਕੁਝ ਆਪ ਨੂੰ ਕਰਨਾ ਪੈਂਦਾ ਹੈ। ਤੇ ਮੈਂ ਤਾਂ ਤੁਹਾਡੇ ਕੋਲ ਹੀ ਆਈ ਆਇਆ ਸੀਗਾ ਵੀ ਜੇ ਵਿਚਾਰੇ ਦਾ ਕੋਈ ਹੋ ਜਾਂਦਾ ਇੱਧਰ ਬੰਨ ਸਭ ਕੋਈ ਸਾਕ ਸੂਕ ਤੁਹਾਡੀ ਨਿਗਾਹ 'ਚ ਹੈਗਾ ਤਾਂ ਕਰਾ ਦਿੰਦੇ।
ਕਿਵੇਂ ਹੈ ਇਸ? ਰਿਸ਼ਤਾ ਤਾਂ ਮੈਂ ਕਰਾ ਦੂੰਗੀ।
ਹਾਂ।
ਕੁੜੀ ਵਧੀਆ ਹੈਗੀ, ਬਹੁਤ ਸਿਆਣੀ ਆ ਕੁੜੀ।
ਅੱਛਾ,
ਹਾਂ, ਘਰ ਦਾ ਅੱਗਾ ਚੱਗਾ ਚੱਕਣ ਵਾਲੀ ਆ।
ਫਿਰ ਤਾਂ ਵਧੀਆ ਬਈ, ਕੋਈ ਸਿਆਣੀ ਹੋਵੇ ਬਸ।
ਤੇ ਗੱਲ ਕਰ, ਮੈਂ ਤੋਲਾ ਲਊਂਗੀ। ਕੱਲ ਨੂੰ ਫੇਰ ਤੁਸੀਂ ਕਹੋਗੇ।
ਹਾਂ ਬ- ਕੋਈ ਨਹੀਂ, ਤੁਹਾਡਾ ਤਾਂ ਮਾਣ ਤਾਣ ਕਰ ਦਿਆਂਗੇ, ਕੋਈ ਗੱਲ ਨਹੀਂ, ਪਰ ਮੈਂ ਕੁੜੀ ਸਿਆਣੀ ਚਾਹੀਦੀ ਆ ਆਪਾਂ ਨੂੰ ਤਾਂ ਬਸ।
ਕੁੜੀ ਤਾਂ ਤੂੰ ਪੁੱਛਣਾ।
ਅੱਛਾ,
ਹੂੰ, ਬਹੁਤ ਸਿਆਣੀ ਹੈਗੀ। ਜਿੱਥੇ ਭਾਨੋ ਨੇ ਕੋਕੇ ਜੜ ਤੇ ਨਾ, ਉੱਥੇ ਤਾਂ ਫਿਰ ਤੈਨੂੰ ਪਤਾ ਹੀ ਆ।
ਚਲੋ ਫਿਰ ਦੇ- ਠੀਕ ਹੈ, ਤੇ ਫਿਰ ਤੁਸੀਂ ਜਾ ਆਉਂਦੇ ਫਿਰ ਇੱਕ ਅੱਧੇ ਦਿਨ ਤੱਕ ਹੈਂ?
ਕੋਈ ਨੀ, ਮੈਂ ਜਾ ਆਉਂਗੀ, ਗੱਲ ਕਰ ਲੂੰਗੀ ਉਹਨਾਂ ਨਾਲ।
ਹਾਂ, ਤੁਸੀਂ ਛੇਤੀ ਜਾਓ ਫਿਰ ਹੈਂ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਮੈਂ ਜਾ ਆਉਂਗੀ।
ਠੀਕ ਹੈ, ਚੰਗਾ ਵੀ।
ਚੰਗਾ ਪੁੱਤ, ਚੰਗਾ।
ਹਾਂ। ਜਾ ਆਇਓ ਫਿਰ ਛੇਤੀ ਹੈਂ।
ਹਾਂ, ਜਾ ਆਉਂਗੀ। ਲਾ ਵੇ ਭੂਟੋ ਦੀ ਮਾਂ ਨੂੰ ਫੋਨ, ਗੱਲ ਕਰ ਉਹਦੇ ਨਾਲ ਰਿਸ਼ਤੇ ਦੀ, ਤੇ ਚੱਲ ਆਪਾਂ ਕਰਾਈਏ ਉਹਨਾਂ ਦੇ ਰਿਸ਼ਤਾ। ਹੋਰ ਕਿਵੇਂ ਆ ਭੈਣੇ? ਹਾਂ, ਸਾਡੇ ਵੀ ਸਾਰੇ ਵਧੀਆ ਨੇ। ਤੇ ਹੋਰ ਤੁਸੀਂ ਦੱਸੋ, ਘਰ ਪਰਿਵਾਰ ਸਾਰੇ ਠੀਕ ਨੇ? ਚੱਲ ਵਧੀਆ। ਤੇ ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ, ਤੇ ਆਪਣੇ ਭੂਟਾ ਵਾਸਤੇ ਨਾ ਰਿਸ਼ਤਾ ਆਇਆ ਸੀਗਾ, ਤੇ ਉਹ ਤੁਸੀਂ ਚਲੋ ਦੱਸ ਦਿਓ ਮੈਨੂੰ ਹਨਾ। ਤੇ ਰਿਸ਼ਤਾ ਵਧੀਆ ਹੈਗਾ, ਤੇ ਆਪਾਂ ਨਾ ਰਿਸ਼ਤਾ ਉੱਥੇ ਪੱਕਾ ਕਰਨਾ ਗਾ। ਤੇ ਚਲ ਕੋਈ ਗੱਲ ਨਹੀਂ, ਜੇ ਤੁਸੀਂ ਮੇਰੇ ਤੇ ਗੱਲ ਛੱਡਦੇ ਆ ਨਾ, ਤਾਂ ਫਿਰ ਮੇਰੇ ਵੱਲੋਂ ਤਾਂ ਪੱਕਾ ਹੀ ਹੈਗਾ। ਚੱਲ ਤੁਸੀਂ ਹੁਣ ਕੱਲ ਨੂੰ ਆ ਜਿਓ, ਤੇ ਆਪਾਂ ਪੱਕ ਠੱਕ ਕਰਕੇ ਜਾਣੀ ਆ ਹੁਣ। ਚੱਲ ਕੋਈ ਨਹੀਂ, ਦੇਖ ਲੂੰਗੀ ਮੈਂ, ਜਿਵੇਂ ਠੀਕ ਹੋਊਗਾ ਨਾ ਉਵੇਂ ਜ਼ਿਕਰ ਹੀ ਕਰਾਂਗੇ। ਜੇ ਆਪਣਾ ਚੁੰਨੀ ਚੜਾਵਾ ਵੀ ਲੋਟ ਆਉਂਦਾ ਹੋਇਆ ਨਾ, ਆਪਾਂ ਉਹ ਵੀ ਕਰ ਦਾਂਗੇ ਫਿਰ। ਉਹ ਤਾਂ ਲੋੜਮੰਦ ਨੇ ਵਿਚਾਰੇ। ਚੱਲ ਠੀਕ ਆ, ਆਪਾਂ ਕੱਲ ਨੂੰ ਮਿਲਦੇ ਆਂ ਫਿਰ। ਚੱਲ ਲੈ ਵੇ, ਹੁਣ ਆਪਣਾ ਤਾਂ ਰਿਸ਼ਤਾ ਆਪਾਂ ਤਾਂ ਪਵਾਈਏ ਛਾਂਪ ਰਿਸ਼ਤਾ ਕਰਾ ਕੇ, ਨਾਲੇ ਪੁੰਨ ਨਾਲੇ ਫਲੀਆਂ। ਠੀਕ ਹੈ, ਤੇ ਚੱਲ ਆਪਾਂ ਹੁਣ ਕਰਦੇ ਆਂ ਕੋਈ ਕੰਮ ਕਾਰ, ਤੇ ਕੱਲ ਨੂੰ ਆਪਾਂ ਰਿਸ਼ਤਾ ਕਰਾਈਏ।
ਵੇ ਮੈਂ ਗਾਜਰ ਵਰਗੀ, ਚੋ ਚੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ। ਬਾਪੂ ਪਤਾ ਨਹੀਂ ਗਾਜਰ ਵਰਗੀ ਕਦੋਂ ਲਿਆ ਕੇ ਦਊਗਾ, ਕਦੋਂ ਮੇਰਾ ਤੇ ਗਾਜਰਾਂ ਤੋਂ ਖਹਿੜਾ ਛੁੱਟੂਗਾ ਸਬਜ਼ੀ ਬਣਾਉਣ ਤੋਂ। ਉਹ ਕਿਉਂ ਬਾਪੂ?
ਹਾਂ, ਧਰ ਲਈ ਸਬਜ਼ੀ?
ਉਹ ਮੈਂ ਤਾਂ ਸਬਜ਼ੀ ਚੀਰੀ ਜਾਣਾ, ਧਰਨੀ ਦਾ ਜੇ ਹੈਗੀ ਆ।
ਹੈ।
ਆ ਫਿਰ ਕੋਈ ਨੀ ਕੋਈ ਨੀ ਬਣਾ ਲੈ।
ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣਾ, ਸਦੀਕ ਦਾ ਗਾਣਾ ਤੂੰ ਵੀ ਸੁਣਿਆ ਵੀ ਮੈਂ ਗਾਜਰ ਵਰਗੀ ਹੈ ਨਾ, ਚੋ ਚੋ ਪੈਂਦਾ ਰੰਗ।
ਉਹ ਮੈਂ ਛੱਤਰ ਲਾ ਲੂੰਗਾ।
ਉਹ ਬਾਪੂ, ਛਿੱਤਰ ਦਾ ਤੂੰ ਮੇਰੇ ਮਾਰੀ ਚੱਲੀ ਉਹ ਭਾਵੇਂ ਬਾਅਦ ਚ, ਤੂੰ ਮੇਰੇ ਤੋਂ ਆਹ ਕੰਮ ਦਾ ਮੇਰੇ ਤੋਂ ਖਹਿੜਾ ਛੁਡਵਾ ਦੇ। ਉਹ ਮੈਂ ਕਦੋਂ ਛੱਡੂੰਗਾ ਇਹਨੂੰ, ਹੈ? ਕਿੰਨਾ ਚਿਰ ਮੈਂ ਆਪਦੇ ਹੱਥ ਫੂਕੀ ਜਾਊਂਗਾ? ਉਹ ਬਾਪੂ, ਹੱਥ ਬੰਨਦਾ ਮੈਂ ਤੇਰੇ ਮੂਹਰੇ ਹੋਏ, ਉਹ ਮੈਂ ਆਹ ਕੰਮ ਤੋਂ ਖਹਿੜਾ ਛੁਡਵਾ ਲਾ, ਤੇਰੇ ਪੈਰੀਂ ਹੱਥ ਲਾਉਣਾ ਮੈਂ।
ਉਹ ਪੈਰੀਂ ਹੱਥ ਤਾਂ ਕੋਈ ਨਹੀਂ ਜਾਇਆ ਆ ਮੈਂ।
ਜਾ ਆ।
ਆਹੋ,
ਕੀ ਕਹਿੰਦੀ ਫਿਰ ਚਾਚੀ?
ਉਹ ਤਾਂ ਪੱਕੀ ਗੱਲ ਹੈ।
ਪੱਕੀ ਗੱਲ ਹੈ?
ਹਾਂ,
ਉਹ ਜਿਉਂਦਾ ਰਹਿ ਉਹ ਬਾਪੂ।
ਉਹ ਕੋਈ ਨੀ ਕੋਈ ਨੀ, ਉਹ ਬਸ ਉਹ ਤਾਂ ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੀ ਆ। ਉਹ ਤਾਂ ਆਪ ਪੂਰਾ ਕਹਿੰਦੇ ਵੀ ਕੁੜੀ ਬਹੁਤ ਸਿਆਣੀ ਆ, ਤੇ ਮੈਂ ਕਿਹਾ ਵੀ ਚੱਲ ਠੀਕ ਆ, ਪਰ ਉਹ ਕਹਿੰਦੀ ਕਹਿੰਦੀ ਤੋਲੇ ਦੀ ਛਾਪ ਮੈਨੂੰ ਚਾਹੀਦੀ ਆ।
ਅੱਛਾ।
ਮੈਂ ਕਿਹਾ ਕੋਈ ਗੱਲ ਨੀ, ਤੂੰ ਕਹਿਤਾ ਮੈਂ
ਉਹ ਬਾਪੂ, ਤੋਲੇ ਦੀ ਛਾਪ ਵੀ ਆਪਾਂ ਪਾ ਦਾਂਗੇ ਹਨਾ, ਆਪਾਂ ਫਿਰ ਦੇਣਾ ਕਿਹਨੂੰ ਹੈ ਜੇ ਉਹ ਨਾ ਆਪਣੀ ਸੁਣੂ, ਹੋਰ ਸੁਣਦਾ ਵੀ ਨਹੀਂ ਕੋਈ ਹੈਗਾ।
ਕੋਈ ਨੀ ਕੋਈ ਨੀ ਕਿਹਾ ਫਿਰ।
ਹਾਂ
ਉਹ ਤਾਂ ਕਹਿੰਦੀ ਮੈਂ ਇਹੋ ਜਿਹੇ ਕੋਕੇ ਲਾਊਂ, ਕਹਿੰਦੀ ਅੱਜ ਤੱਕ ਕਿਸੇ ਨੇ ਲਾਏ ਨਹੀਂ।
ਹਾਂ, ਨਾਲੇ ਉਹਦਾ ਮੈਨੂੰ ਇੰਨਾ ਵੀ ਪਤਾ ਉਹਦਾ ਤਾਂ, ਉਹ ਜਿੱਥੇ ਕੋਕਾ ਲਾਉਂਦੀ ਹੈ ਉੱਥੇ ਪੱਕਾ ਹੀ ਲਾਉਂਦੀ ਹੈ ਫਿਰ।
ਆਹੋ, ਮੈਂ ਗਿਆ ਹੀ ਇਸੇ ਕਰਕੇ ਉਹਦੇ ਕੋਲ ਹੀ ਆ। ਹੁਣ ਹੁਣ ਲੋਕ ਤਾਂ ਹੋਰ ਬਥੇਰੇ ਹੈਗੇ ਨੇ ਵਿਚੋਲੇ ਤਾਂ, ਪਰ ਉਹ ਮੈਨੂੰ ਪਤਾ।
ਹਾਂ ਹਾਂ, ਤੂੰ ਨਾਲੇ ਆਸ ਗੁਆਂਢ ਕਿਸੇ ਕੋਲ ਗੱਲ ਨਾ ਕਰੀ ਚੰਗਾ ਫਿਰ ਇਹ।
ਆਹੋ, ਤੂੰ ਵੀ ਨਾ ਕਰੀ, ਤੂੰ ਬਾਹਲਾ ਫੁਕਰਾ ਹੈ, ਮੈਨੂੰ ਪਤਾ ਹੈ।
ਮੈਂ ਵੀ ਨਹੀਂ ਕਰਦਾ ਮੈਂ ਬਾ ਲੈ, ਨਾ ਆਪਾਂ ਨਹੀਂ ਗੱਲ ਕਰਦੇ।
ਆਹੋ
ਨਾਲੇ ਮੈਂ ਆਪਦੇ ਆਪਦੇ ਥੋੜੀ ਲੱਤ ਮਾਰੂੰਗਾ।
ਆਹੋ, ਬਸ ਹਾਂ, ਚੁੱਪ ਹੀ ਰਹੀਂ ਚੰਗਾ।
ਹਾਂ, ਮੈਂ ਤਾਂ ਚੁੱਪ ਹੀ ਆ।
ਆਹੋ, ਹੁਣ ਸਬਜ਼ੀ ਬਣਾ ਲੈ,
ਮੈਂ ਸਬਜ਼ੀ ਬਸ ਐ ਬਣਾਤੀ, ਬਸ ਰੋਟੀਆਂ ਖਾਣ ਆ ਜੀ ਬਸ।
ਬਣਾ ਲੈ ਬਣਾ ਲੈ।
ਉਹ ਬਾਪੂ, ਗੱਲ ਤਾਂ ਸੁਣ ਜਾ, ਗਾਣਾ ਸੁਣਾ ਮੈਂ ਤੈਨੂੰ। ਘਰ ਦੀ ਮੁਰਗੀ ਦਾਲ ਬਰੋਬਰ ਕਹਿਣ ਸਿਆਣੇ ਨੀ, ਗੋਰੇ ਗੋਰੇ ਜੰਮਣਗੇ ਗੱਗੇ ਦੇ ਨਿਆਣੇ ਨੀ।
ਭੋਲਾ ਨਿਆਣਾ ਦਾ ਹਜੇ ਵਿਆਹ ਹੋਇਆ ਨੀ ਗਾ, ਨਿਆਣੇ ਜੰਮਣਗੇ ਤੇ। ਚੁੱਪ ਕਰ ਜਾ ਨਾ, ਇਹ ਜਿਹਾ ਹਜੇ ਹਜੇ ਚੁੱਪ ਕਰ ਜਾ, ਚੁੱਪ ਕਰ ਜਾ, ਹਜੇ ਪੜਦਾ ਰਹਿਣ ਦੇ।
ਉਹ ਮੈਂ ਤਾਂ ਬਾਪੂ ਮੂੰਹ ਤੇ ਉਂਗਲ ਧਰ ਲੈਣਾ ਲੈ।
ਹਾਂ ਬਸ ਬਸ ਇੱਥੇ ਰਹਿ।
ਹੂੰ ਹੂੰ ਭਾਈ ਹੁਣ ਬੋਲਣਾ ਨੀ, ਮੂੰਹ ਤੇ ਉਂਗਲ ਧਰ।
जय गुरु महाराज। है कोई दान सेवा कर्मा वाला है? हाँ, है कोई दान सेवा?
ਉਹ ਦਾਨ ਤਾਂ ਤੈਨੂੰ ਮੈਂ ਦੇ ਕੇ ਤੋਰੂੰਗਾ, ਕੋਈ ਨਹੀਂ, ਪੰਜ ਦਸ ਰੁਪਏ ਤੈਨੂੰ ਦੇ ਦਾਂਗੇ। ਪਹਿਲਾਂ ਤੂੰ ਮੈਨੂੰ ਐਂ ਦੱਸ, ਮੇਰਾ ਵਿਆਹ ਹੋ ਜਾਊਗਾ?
हम्म, हो जाएगा, पर दो न्याणे होंगे नाल।
ਦੋ ਨਿਆਣੇ ਆਉਣਗੇ ਤੇ ਤੂੰ ਮੇਰਾ ਹੱਥ ਦੇਖ ਯਾਰ।
हम्म, तो कर्मा वाला है।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
बेबी तेरी किस्मत बहुत अच्छी है, पर उम्र तेरी बहुत, पर जिम्मेदारी नहीं लेना किसी की।
ਅੱਛਾ,
पर तू पर तूने हराम की दौलत नहीं कमाया, हक दी करके खाया। पर पत्नी का तो सहारा नहीं है, पर कर्मों का सहारा। पर पत्नी का प्यार तो बनाता पर बनता नहीं, गड़बड़ी रहती है।
ਠੀਕ ਹੈ ਠੀਕ।
पर सोचा तो तूने बहुत कुछ, पर बना और कुछ है। आई समझ?
ਬਾਬਾ, ਪਤਨੀ ਜਦ ਪਤਨੀ ਜੇ ਆਊਗੀ ਤਾਂ ਹੀ ਮੈਂ ਉਹ ਕਰੂੰਗਾ।
ना आवेगी, ਆਊਗੀ, प्यार वाली आएगी।
ਆਈ ਤਾਂ ਹੈ ਨਹੀਂ ਹਜੇ। ਹੈਂ, ਤਿਆਰ ਵਾਲੀ ਆਊਗੀ।
हाँ,
ਮੋਹ ਮੁਹੱਬਤ ਕਰਿਆ ਕਰੂਗੀ?
ਬਹੁਤ ਕਰੇਗੀ, ਨਾਲ ਰਹੂਗੀ।
ਅੱਛਾ, ਹਾਂ, ਨਾਲ ਨਾਲ ਰਹੂਗੀ, ਜਿੱਥੇ ਜਾ ਕਰੂ ਨਾਲ ਨਾਲ ਰਿਹਾ ਕਰੂ।
ਹਮ, ਰਹੇਗੀ, ਪਰ ਪਿਆਰ ਬਣਿਆ ਰਹੇਗਾ ਤੇਰਾ।
ਤੇ ਬਾਬਾ, ਇਹ ਸਾਰਾ ਕੁਝ ਹੋ ਗਿਆ ਨਾ, ਤੇਰਾ ਚੋਲਾ ਪੱਕਾ ਹੈ।
ਹਮ, ਹਮ, ਹਮ।
ਕਿਹੜੇ ਰੰਗ ਦਾ ਪਾਉਣਾ?
ਹਮ, ਇਹੀ ਚਿੱਟਾ ਚਿੱਟਾ।
ਇਹੀ ਰੰਗ ਦਾ ਪਾਉਣਾ, ਚਿੱਟਾ ਪਾਉਣਾ? ਆਹੋ, ਇਹ ਤਾਂ ਮਿੱਟੀ ਰੰਗ ਹੈ, ਹਨਾ?
ਹਮ, हाँ।
ਤੇ ਹੋਰ ਫਿਰ
और तो सही ਸਮਾਂ तेरा सही है, पर कार्य तेरा बदलेगा, पर जो सोचेगा बनेगा और भी कारोबार तेरा ਉੱਚਾ बनेगा।
ਸਮਾਂ ਸਹੀ ਹੈ? ਠੀਕ ਹੈ। ਜਿਉਂਦਾ ਰਹਿ ਬਾਬਾ, ਜਿਉਂਦਾ ਰਹਿ। ਧੰਨ ਹੈ ਬਾਬਾ, ਧੰਨ। ਬਾਬਾ, ਮੇਰਾ ਵਿਆਹ ਫਿਰ ਕਦੋਂ ਕੁ ਹੋ ਜੂ ਯਾਰ?
ਮੈਂ ਜਦੋਂ ਸੋਚੇਗਾ ਤੇਰਾ ਕੰਮਕਾਰ ਬਣ ਜਾਏਗਾ, ਪਰ ਤੂੰ ਵਿਆਹ ਦੀ ਤਿਆਰੀਆਂ ਕਰ।
ਕੱਲ ਨੂੰ ਫਿਰ ਹੋ ਜੂ ਮੇਰਾ ਵਿਆਹ?
ਪੱਕਾ।
ਓ ਵਾਹ, ਓ ਬਾਬਾ, ਤੇਰੇ ਇਸ ਖੁਸ਼ੀ ਲਈ
ਹਮ,
ਲੈ ਤੇਰੇ ਚੇਲੇ ਨੂੰ ਵੀ, ਅੱਛਾ ਤੈਨੂੰ ਵੀ, ਠੀਕ ਹੈ।
ਹਮ, या मालक ਦੀ ਦਇਆ रहेगी तेरे ऊपर, जिंदगी में कृपा बन जाएगी।
ਅੱਛਾ, ਜਿਉਂਦਾ ਰਹਿ ਬਾਬਾ।
और पत्नी आएगी, लड्डू खवाना मुड़ के।
ਠੀਕ ਠੀਕ। ਉਹ ਮੈਂ ਕਹਿੰਦਾ ਬਾਪੂ, ਲੱਡੂ ਛੱਡ, ਤੈਨੂੰ ਬਰਫੀ ਚ ਨਵਾਉਂਗਾ ਮੈਂ।
ठीक है बेटा, ਮੁੜ ਕੇ ਆਏਂਗੇ ਜਦੋਂ ਤੇਰਾ ਵਿਆਹ ਹੋਏਗਾ, ਉਦੋਂ ਆਏਂਗੇ।
ਠੀਕ ਹੈ ਬਾਬਾ, ਠੀਕ ਹੈ।
ਹਮ, ਨੀਚੇ ਮੁੜਿਆ ਕਹੇ ਪੱਕਾ।
ਤੇਰਾ ਚੋਲਾ ਆਉਂਦਿਆਂ ਨੂੰ ਪੱਕਾ।
ਆ ਤਾਂ ਭਾਈ ਭਾਨੇ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਸਾਡੇ ਘਰੇ ਮਿੱਠੀਆਂ ਰੋਟੀਆਂ ਪਕਵਾਤੀਆਂ। ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਵੀ ਇੰਨਾ ਛੇਤੀ ਸਾਡੇ ਮੁੰਡੇ ਨੂੰ ਵਿਆਹ ਦੋਗੇ ਤੁਸੀਂ।
ਲੈ ਵੀਰੇ, ਜੇ ਭਾਨੋ ਕੋਲੇ ਰਿਸ਼ਤਾ ਆਊਗਾ ਤਾਂ ਭਾਨੋ ਕਿਉਂ ਨਾ ਕਰਾਊਗੀ? ਭਾਨੋ ਤਾਂ ਭੱਜੀ ਫਿਰੂਗੀ।
ਹਾਂ ਹਾਂ, ਬਹੁਤ ਵਧੀਆ ਕੀਤਾ ਤੁਸੀਂ ਤਾਂ।
ਓਏ ਪਾਪੇ, ਲਾ ਰੋਟੀ
ਉਹ ਹੋਰ ਇਹ ਡਰਾ ਹੀ ਦਿੱਤਾ ਸੀ, ਬੋਲਾ ਤਾਂ ਨਹੀਂ ਹੈਗਾ ਮੈਂ।
ਖਾ ਲਾ ਪਾਪਾ, ਠੰਡੀ ਹੋ ਜੂਗੀ।
ਆ ਦੇਖ ਲੈ ਭਾਈ।
ਕੋਈ ਨਹੀਂ, ਚੱਲ ਇਹਦਾ ਤਾਂ ਸੁਭਾਅ ਹੀ ਐ ਇਦਾਂ ਦਾ।
ਪਾਪਾ, ਛੇਤੀ ਛੇਤੀ ਖਾ ਕੇ ਮੈਨੂੰ ਸਾਗਨ ਦੇ ਦੇ ਜਿਹੜਾ ਬਣਦਾ ਗਾ ਨਾਲੇ।
ਕੋਈ ਨਹੀਂ ਭਾਈ, ਕੋਈ ਨਹੀਂ, ਸ਼ਗਨ ਵੀ ਦੇ ਦੂੰਗਾ। ਹਾਂ, ਮੈਨੂੰ ਰੋਟੀ ਖਾ ਲੈਣ।
ਚੱਲ ਵੇ ਘਰੇ, ਘਰ ਸੁੰਨਾ ਪਿਆਗਾ, ਤਦ ਕੱਢੀ ਜਾਂਦਾ ਇੱਥੇ ਬੈਠਾ।
ਆ ਭਾਈ ਮਿੱਠੀਆਂ ਰੋਟੀਆਂ ਲਾਈਆਂ ਨੇ, ਇਹ ਤਾਂ ਮੈਨੂੰ ਲੱਗਦਾ ਮਿਰਚਾਂ ਪਾ ਲੈਂਦੀਆਂ ਕੁੜੀ ਨੇ।
ਕਿਆ ਪਾਪੇ?
ਕੋਈ ਨਹੀਂ ਜੀ, ਚੱਲ ਜਵਾਕੜੀ
ਪਾਪੇ, ਮਿੱਠੀ ਨਹੀਂ ਬਣਾਈ, ਤੇਰੇ ਕੀੜੀਆਂ ਲੱਗ ਜਾਣਗੀਆਂ। ਇਹ ਤਾਂ ਨੂਣ ਮਿਰਚ ਵਾਲੀ ਬਣਾਈ ਆ।
ਉਹ ਭਾਈ ਸ਼ਗਨਾਂ ਦੀਆਂ ਤਾਂ ਮਿੱਠੀਆਂ ਰੋਟੀਆਂ ਹੁੰਦੀਆਂ ਨੇ, ਮੈਂ ਕੀ ਕਰਾਂ।
ਤੈਨੂੰ ਇਹ ਜੀ ਨੂੰ।
ਓਏ ਪਾਪੇ, ਮਿੱਠਾ ਨਹੀਂ ਖਾਂਦੇ ਹੁੰਦੇ, ਸ਼ੂਗਰ ਹੋ ਜਾਂਦੀ ਆ।
ਆ ਭਾਈ ਸ਼ੂਗਰ ਨਾਲ ਤਾਂ ਮੈਂ ਮਰਾਂ ਨਾ ਮਰਾਂ, ਆ ਮਿਰਚਾਂ ਵਾਲੀ ਰੋਟੀ ਤਾਂ ਮੈਨੂੰ ਜ਼ਰੂਰ ਮਾਰੂਗੀ। ਆ ਲੈ ਜਾ ਭਾਈ ਰੋਟੀ।
ਦੇਖੀ ਪਾਪੇ, ਤੂੰ ਤਾਂ ਮੇਰਾ ਦਿਲ ਹੀ ਤੋੜ ਕੇ ਰੱਖਤਾ। ਮੈਂ ਤਾਂ ਇੰਨੇ ਚਾਅ ਨਾਲ ਰੋਟੀਆਂ ਬਣਾਈਆਂ ਸੀਗੀਆਂ।
ਆ ਭਾਈ ਮੈਂ ਹੁਣ ਕੀ ਕਰਾਂ ਦੱਸੋ।
ਚੱਲ ਕੋਈ ਨਹੀਂ ਜੀ, ਜਵਾਕੜੀ ਨਿਆਣੀ ਆ, ਚਲੋ ਕੋਈ ਨੀ।
ਜੀ ਤੁਸੀਂ ਖਾ ਲਓ, ਤੁਸੀਂ ਖਾ ਲਓ।
ਆ ਤੁਸੀਂ ਖਾ ਤੁਸੀਂ ਖਾ ਕੇ ਦੇਖੋ। ਆ ਤੂੰ ਖਾ ਲੈ ਕੇ ਖਾ ਲੈ।
ਕੋਈ ਨਹੀਂ ਬਾਪੂ, ਮੈਨੂੰ ਬਾਪੂ ਅਜੇ ਭੁੱਖ ਨਹੀਂ ਹੈਗੀ, ਮੈਂ ਫੇਰ ਖਾ ਲੂੰਗਾ। ਆਇਆ ਨਾ, ਮੇਰਾ ਬਰਫੀਆਂ ਨਾਲ ਮੂੰਹ ਭਰਿਆ ਪਿਆ ਹੈਗਾ।
ਹੁਣ ਮੈਂ ਕੀ ਕਰਾਂ।
ਬਾਪੂ, ਪਾਣੀ ਲਿਆਵਾਂ? ਬੁਰਕੀ ਫਸ ਗਈ।
ਲਿਆ ਦੋ ਭਾਈ, ਲਿਆ ਦੇ, ਲਿਆ ਦੇ ਪਾਣੀ।
ਹੁਣ ਭਾਈ ਦੱਸ ਮੈਨੂੰ ਕੀ ਕਰਾਂ ਮੈਂ, ਆਹ ਕੀ ਲਿਆ ਕੇ ਸੰਧਾਰਾ ਸਾਡੇ ਪੱਲੇ।
ਕੋਈ ਨਹੀਂ ਬਾਈ, ਜਵਾਕੜੀ ਬਣਾਉਂਦੀ ਤਾਂ ਮਿੱਠੀਆਂ ਹੀ ਹੋਊਗੀ, ਉਹ ਭੁਲੇਖੇ 'ਚ ਪਤਾ ਨਹੀਂ ਲੱਗਿਆ ਹੋਣਾਗਾ, ਕੀ ਪਤਾ ਹਜੇ ਤੱਕ ਨਵੀਂ ਆ ਨਿਆਣੀ ਆ ਜਵਾਕੜੀ ਹਨਾ, ਨੂਨ ਮਿਰਚ ਦਾ ਨਹੀਂ ਪਤਾ ਲੱਗਦਾਗਾ।
ਲੈ ਪਾਪੇ ਲੱਗਦਾ ਉਛਲ ਬੱਟੇ ਜੇ ਲੈਣਾ ਬੁਰਕੀ ਫਸ ਗਈ।
ਹਾਂ। ਆਏ ਹੋਏ। ਉਹ ਭਾਈ ਠੰਡਾ ਪਾਣੀ ਇੰਨਾ ਲਿਆਤਾ, ਫਰਿੱਜ ਚੋਂ ਕੱਢ ਕੇ ਲਿਆਤਾ ਤੂੰ ਤਾਂ।
ਫਿਰ ਕੀ ਹੋ ਗਿਆ ਬਾਪੂ, ਕੁਲਫੀ ਤਾਂ ਨਹੀਂ ਜੰਮੀ?
ਆਏ ਹਾਏ, ਠੰਡ 'ਚ ਤਾਂ ਗਰਮ ਪਾਣੀ ਲਿਆ ਕੇ ਦੇਈਦਾ ਹੁੰਦਾ ਭਾਈ।
ਨਾ ਬਾਪੂ, ਤੇਰਾ ਬੀਪੀ ਵੱਧ ਜੂਗਾ, ਗਰਮ ਪਾਣੀ ਨਾ ਪੀ।
ਓਹੋ, ਕੀ ਕਰਾਂ ਮੈਂ ਹੁਣ?
ਬਾਪੂ ਰੋਟੀ ਤਾਂ ਖਾ ਲੈ, ਇਹ ਤਾਂ ਸਾਗਨ ਹੁੰਦਾਗਾ।
ਉਹ ਬਸ ਭਾਈ, ਸ਼ਗਨ ਤੈਨੂੰ ਹੀ ਦੇ ਦੂੰਗਾ ਮੈਂ, ਲੈ ਜਾ।
ਭੂਆ ਸਮਝਾ ਨਾ ਪਾਪੇ ਨੂੰ, ਪਿਆਰ ਵੱਧਦਾ ਹੁੰਦਾਗਾ ਸਾਗਨ ਦੀ ਸਾਰੀ ਰੋਟੀ ਖਾਦੇ ਨਾਲ।
ਤੂੰ ਟਿਕ ਜਾ ਨੀ।
ਹੁਣ ਮੈਂ ਤੁਸੀਂ ਕੋਈ ਨਹੀਂ, ਮੈਂ
ਤੂੰ ਮੇਰੀ
ਲੈ ਜੀ ਤੁਸੀਂ ਖਾ ਲਓ,
ਖਾ ਲੂ ਰੋਟੀ।
ਬਸ ਬਸ,
ਖਾ ਲਓ ਨਾ ਜੀ, ਉਹਦਾ ਤਾਂ ਤੁਸੀਂ ਸੱਤ ਸੱਤ ਜਨਮ ਦੇ ਬਾਅਦ ਕਰਦੇ ਸੀ, ਖਾ ਲਓ, ਖਾ ਲਓ ਜੀ।
ਉਹ
ਕੋਈ ਨਹੀਂ ਕੋਈ ਨਹੀਂ, ਮੈਂ ਫੇਰ ਖਾ ਲੂੰਗਾ।
ਹਾਏ ਜੀ, ਤੁਸੀਂ ਮੈਨੂੰ ਪਿਆਰ ਹੀ ਨਹੀਂ ਕਰਦੇ, ਲੱਗ ਗਿਆ ਪਤਾ।
ਤੇ ਟਿਕ ਨਹੀਂ ਆਂਦਾ, ਬੇਇੱਜ਼ਤੀ ਕਰਾਈ ਜਾਨੀ ਮੇਰੀ।
ਨਹੀਂ ਭੂਆ, ਮੈਂ ਤਾਂ ਸਮਝਾਉਣੀ ਆ, ਨਾਲੇ ਕਹਿੰਦੇ ਹੁੰਦੇ ਬੰਦੇ ਨੂੰ ਪਹਿਲੇ ਮੂਹਰੇ ਲਾ ਕੇ ਰੱਖੇ।
ਤੈਨੂੰ ਇੰਨਾ ਦਾ ਪਤਾ ਤੇ ਤੈਨੂੰ ਨੂਨ ਦਾ ਪਤਾ ਨਹੀਂ ਹੈ ਵੀ ਨੂਨ ਆ ਇਹ।
ਮੈਂ ਤਾਂ ਨਾ ਨੂਣ- ਮੈਨੂੰ ਨੂਣ ਮਿਰਚ ਪਸੰਦ ਹੈਗਾ, ਤਾਂ ਨੂਣ ਵਾਲੀਆਂ ਬਣਾਤੀਆਂ।
ਬਣਾਤੀਆਂ ਸੀਗੀਆਂ।
ਕੀ ਹੋ ਗਿਆ ਪਾਪੇ, ਬੀਪੀ ਵੱਧ ਗਿਆ?
ਪਕਾਉਣੀਆਂ ਤਾਂ
ਕੋਈ ਨਹੀਂ, ਕੁਛ ਨਹੀਂ ਹੋਇਆ ਭਾਈ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਖਾ ਲਓ ਜੀ ਤੁਸੀਂ।
ਉਹ ਪਕਾਉਣੀਆਂ ਤਾਂ ਮਿੱਠੀਆਂ ਸੀ, ਤੂੰ ਨੂਣ ਵਿੱਚ ਪਾ ਲਿਆਈ।
ਉਹ ਗੱਗੇ ਖਾ ਲੈ, ਜਿਹੇ ਜਿਹੀਆਂ ਹੈਗੀਆਂ ਨੇ, ਅੰਦਰ ਜਾ ਕੇ ਖਾ ਲੈ, ਕਿਉਂ ਜਲੂਸ ਕਢਾਇਆਗਾ?
ਤੂੰ ਟਿਕ ਜਾ,
ਜੀ ਮਿੱਠਾ ਨਹੀਂ ਬਾਪੂ ਦਾ ਸ਼ੂਗਰ ਬਾਜੂਗਾ, ਤੁਹਾਨੂੰ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ।
ਵਗ ਜਾ। ਉਹ ਸਿਆਣੀ ਆ ਕੁੜੀ, ਜਾ ਵਗ ਜਾ, ਅੰਦਰ ਵਗ ਜਾ।
ਆ ਦੇਖ ਕਰਤੀ ਨਾ ਬਾਪੂ ਨੇ ਮੇਰੇ ਦਿਲ ਦੀ ਗੱਲ।
ਤੂੰ ਨਵੀਂ ਨਵੀਂ ਆਈ ਆ, ਹੌਲੀ ਬੋਲਿਆ ਕਰ।
ਲੈ ਭੂਆ, ਤੈਨੂੰ ਤਾਂ ਪਤਾਗਾ, ਤੂੰ ਦੱਸਿਆ ਨਹੀਂ ਇਹਨਾਂ ਨੂੰ ਪਹਿਲਾਂ ਮੇਰਾ ਨੇਚਰ ਕਹੇ ਜਾਗਾ, ਕਰਤੀ ਨਾ ਉਹੀ ਗੱਲ ਤੂੰ ਵੀ।
ਤੂੰ ਤਾਂ ਡਰਾਉਣੀ ਆ ਗਈ ਅਗਲੇ ਨੂੰ। ਨੇਚਰ ਤੇਰਾ।
ਖਾ ਲਓ ਜੀ, ਖਾ ਲਓ, ਕੀ ਹੋ ਗਿਆ?
ਲੈ
ਰੋਟੀਆਂ ਸਵਾਦ ਨਹੀਂ?
ਨਹੀਂ ਨਹੀਂ, ਵਧੀਆ ਨੇ, ਠੀਕ ਨੇ।
ਅੰਬ ਦਾ ਅਚਾਰ ਹੈਗਾ, ਉਹਦੇ ਨਾਲ ਸਵਾਦ ਲੱਗੂਗੀ, ਖਾ ਲਾ।
ਉਹ ਭਾਈ ਤੂੰ ਵਗ ਜਾ, ਅੰਦਰ ਵਗ ਜਾ, ਅੰਦਰ ਵਗ ਜਾ, ਕੋਈ ਨਹੀਂ, ਖਾ ਲੈਂਦੇ ਆ।
ਬਾਪੂ ਕੁਝ ਹੋਰ ਬਣਾਉਣਾਗਾ ਤਾਂ ਦੱਸ ਦੇ, ਮੈਂ ਬਣਾ ਲਿਆਉਣੀ ਆ, ਦੋ ਪੰਜ ਮਿੰਟ 'ਚ ਬਣਾ ਲਊ।
ਚੰਗਾ ਫਿਰ ਖੀਰ ਬਣਾ ਲੈ, ਖੀਰ ਬਣਾ ਲੈ, ਜਾ ਵਗ ਜਾ।
ਅ, ਖੀਰ ਮਿਰਚਾਂ ਵਾਲੀ ਆਉਂਦੀ ਆ। ਕੀ ਹੋ ਗਿਆ ਭੂਆ, ਹੱਸੀ ਜਾਂਦੀ ਆ?
ਨੀ ਵਗ ਜਾ ਭੈਣੇ।
ਆ ਜਾ ਤੂੰ ਬਣਾ ਦੇ ਫਿਰ।
ਤੁਸੀਂ ਐਂ ਕਰੋ, ਜਾ ਕੇ ਇਹਨੂੰ ਮਾੜਾ ਜਿਹਾ ਅੰਦਰ ਸਮਝਾ ਦਿਓ ਕੁਛ, ਕੀ ਕੀ ਬਣਾਉਣਾ, ਰਸੋਈ ਪਾਣੀ ਦਾ ਦੱਸ ਦਿਓ ਇਹਨਾਂ ਨੂੰ, ਦੱਸ ਦਿਓ, ਲੈ ਜਾਓ ਇਹਨਾਂ ਨੂੰ।
ਚੱਲ ਮੈਂ ਦੱਸਦੀ ਆ ਤੈਨੂੰ ਕਮਲੀਏ ਸਿੱਧਰੀਏ। ਚੱਲ ਤੈਨੂੰ ਮੈਂ ਦੱਸਾਂ।
ਪਾਪੇ ਠੀਕ ਆ ਹੁਣ?
ਆ ਜਾਓ, ਠੀਕ ਆ ਪਾਪਾ, ਆ ਜਾ।
ਠੀਕ ਹੈ ਭਾਈ, ਠੀਕ ਹੈ, ਠੀਕ ਹੈ।
ਬਾਪੂ, ਇਹਦੇ ਨਾਲੋਂ ਤਾਂ ਯਾਰ ਆਪਾਂ ਹੀ ਠੀਕ ਸੀਗੇ। ਹੈਂ, ਕਿਹੜਾ ਤੂੰ ਡੋਲਾ ਲਿਆ ਕੇ ਦਿੱਤਾ ਮੈਨੂੰ, ਮੇਰੇ ਤਾਂ ਜਾਨ ਨੂੰ ਸਿਆਪਾ ਛੇੜਤਾ ਤੂੰ।
ਉਹ ਕੋਈ ਨਹੀਂ, ਉਹ ਉਹ ਕੋਈ ਨਹੀਂ ਗੱਗੇ, ਕੋਈ ਨਹੀਂ ਪੁੱਤ, ਹੌਲੀ ਹੌਲੀ ਉਹਨੂੰ ਸਾਰਾ ਹਿਸਾਬ ਆ ਜਾਊਗਾ। ਆਪਾਂ ਹੱਥ ਮਚਾਉਣ ਨਾਲੋਂ ਤਾਂ ਚੰਗੇ ਆ।
ਉਹ ਇਹੋ ਜਿਹਾ ਹੱਥ ਮਚਾਊ ਆਪਣਾ, ਕਿਸੇ ਦਿਨ ਇਹਨੇ ਨਾ ਇਹਦੇ ਕਮਲ ਪੁਣੇ ਨੇ ਆਪਣਾ ਹੱਥ ਹੀ ਚੁੱਲ੍ਹੇ 'ਚ ਦੇ ਦੇਣਾ ਵੀ ਸੇਕੀ ਚੱਲੋ। ਲੈ ਫੜ।
ਕੋਈ ਨੀ, ਤੂੰ ਬਚ ਕੇ ਰਹੀਂ ਮਾੜਾ ਜਿਹਾ, ਵਗ ਜਾ ਤੂੰ ਰੋਟੀ ਅੰਦਰ ਜਾ ਕੇ ਦੇਖ ਲੈ ਕੀ ਕਰੀ ਜਾਂਦੀਆਂ ਨੇ ਉਹ, ਮਾੜਾ ਪੁੱਛ ਲੈ, ਸਮਝਾਉਂਦੀਆਂ ਕੁਛ ਕੁ ਨਹੀਂ ਤਾਂ ਵਗ ਜਾ।
ਪਾਪੇ, ਰਸੋਈ ਚ ਕੱਲਾ ਗੁੜ ਪਿਆ, ਖੰਡ ਤਾਂ ਹੈ ਨੀ ਗੀ।
ਉਹ ਭਾਈ, ਤੂੰ ਮਾੜਾ ਪਰੇ ਹੋ ਕੇ ਬੈਠ।
ਕਿਉਂ ਪਾਪਾ, ਹੁਣ ਤਾਂ ਤੂੰ ਸ਼ਗਨ ਵਾਲੀ ਰੋਟੀ ਖਾਧੀ ਆਈ, ਪਿਆਰ ਵਾਸਤਾ ਰੋਟੀ ਖਾਣ ਨਾਲ।
ਓਹੋ ਮੈਂ ਆਏ ਓਏ ਰੱਬਾ ਓਏ, ਮੈਂ ਕੀ ਕਰਾਂ ਓਏ?
ਕੀ ਹੋ ਗਿਆ ਪਾਪੇ? ਪਾਣੀ ਪੀ ਲੈ ਲੈ ਹੋਰ।
ਮੈਂ ਪੀ ਲੂੰਗਾ, ਤੂੰ ਵਗ ਜਾ ਅੰਦਰ ਵਗ ਜਾ।
ਠੀਕ ਆ ਪਾਪੇ, ਦੱਸ ਦੀ ਜੇ ਚੀਜ਼ ਦੀ ਲੋੜ ਹੋਈ ਕੋਈ।
ਆਏ ਓਏ ਰੱਬਾ, ਮੈਨੂੰ ਤਾਂ ਐਂ ਲੱਗਦਾ ਵੀ ਚੜੇਲ ਹੀ ਆ ਗਈ ਸਾਡੇ ਘਰੇ ਤਾਂ। ਕੀ ਕਰਾਂ ਮੈਂ?